私は何をしてるの दूसरी जी ये क्या बना रहे है इसका रेसिपी सुरेश सुंदर ठंडा करने का रहा था ठंडा 23 फ्रिज का टेंपरेचर नहीं हो रहा है ये सिद्धि की टोपी ऐसी है तो ये बहुत टेढ़ी दिख तो पहले टाइडिंग करना है ठीक है तेरा हाथ मत लगा यार चेक मेयर ऑन चेकिंग शॉपिंग हां कुछ नहीं होगा ਠੀਕ ਹੈ ਜੀ ਮਾਤਾ ਆਪ ਕੀ ਲੈਣੇ ਬੰਦ ਕਰ ਲਓ ਜੀ ਸਰ ਜੀ ਤੁਹਾਡੇ ਨਾਲ ਇਹ ਦਸੂਜੇ ਗੰਗਲ ਕਰਦੀ ਜੀ ਮੇਰਾ ਨਾਮ ਰੇਂਦਰਪਾਲ ਸਿੰਘ ਹੈ ਔਰ ਮੈਂ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸਫਟੀ ਤਨਾਤ ਹਾਂ ਇਸ ਤਰ੍ਹਾਂ ਜੀ ਕਿ ਮੇਰੇ ਵਟਸਐਪ ਦੇ ਉੱਤੇ ਇੱਕ ਮੈਸੇਜ ਆਇਆ ਸੀ ਕਿ ਇਹ ਜਿਹੜੇ ਇੱਥੇ ਰਤਨ ਸਿੰਘ ਚੌਂਕ ਦੇ ਨਜ਼ਦੀਕ ਜੋ ਆਪਣੇ ਬੇਕਰੀਜ਼ ਨੇ ਇਹ ਮਤਲਬ ਕੇਕਸ ਜਿਹੜਾ ਉਹ ਸੇਲ ਬਣਾ ਰਿਹਾ ਔਰ ਪੂਰਾ ਹਜਨੀ ਕੰਡੀਸ਼ਨ ਦੇ ਵਿੱਚ ਬਣਾ ਰਿਆ ਸੋ ਉਸ ਤੇ ਮਤਲਕਾ ਜੇ ਅਸੀਂ ਇਨਾ ਜਿਹੜੀਆਂ ਇੱਥੇ ਰਤਨ ਸਿੰਘ ਚੌਂਕ ਦੇ ਨਜ਼ਦੀਕ ਗਲੀ ਹੈ ਦੇ ਵਿੱਚ ਅਸੀਂ ਜਿਹੜੀਆਂ ਦੋ ਤਿੰਨ ਬੇਕਰੀਜ਼ ਨੇ ਜਿਹੜੀਆਂ ਕਿ ਕੇਕਸ ਬਣਾ ਰਹੀਆਂ ਉਹਨਾਂ ਦੀ ਅਸੀਂ ਚੈਕਿੰਗ ਕੀਤੀ ਹੈ ਚੈਕਿੰਗ ਦੇ ਵਿੱਚ ਅ ਜੋ ਜੋ ਇਹਨਾਂ ਦੀਆਂ ਇਹਨਾਂ ਨੂੰ ਕਿਹਾ ਕਿ ਜਿਹੜੀ ਧਿਆਨ ਰੱਖਣ ਵਾਲੇ ਜਿਵੇਂ ਕਿ ਡਸਟਬਿਨਸ ਇਹਨਾਂ ਦੇ ਅਨਕਵਰਡ ਸੀ ਔਰ ਜਿਹੜੇ ਇਹਨਾਂ ਨੇ ਚੀਜ਼ਾਂ ਦਾ ਰੱਖ ਰਖਾਫ ਸੀ ਠੀਕ ਤਰ੍ਹਾਂ ਨਹੀਂ ਕੀਤਾ ਗਿਆ ਸੀ ਉਹ ਇਹਨਾਂ ਨੂੰ ਕਿਹਾ ਗਿਆ ਕਿ ਇਸ ਨੂੰ ਠੀਕ ਨਾ ਕਰੋ ਔਰ ਇਹਨਾਂ ਸਾਰੀਆਂ ਵੇਕਰੀਸ ਤੋਂ ਜਿਹੜਾ ਅਸੀਂ ਤਿੰਨ ਜਿਹੜੇ ਸੈਂਪਲਸ ਨੇ ਉਹ ਟੇਕਸ ਤੇ ਲੈ ਲਏ ਕਲੀਂਗਾ ਤੋਂ ਕਮੀਆਂ ਪਾਈਆਂ ਲੀਆਂ ਨੇ ਤਿੰਨ ਕਮੀਆਂ ਦੇਖੋ ਮੈਂ ਤੁਹਾਨੂੰ ਦੱਸ ਰਿਹਾ ਜੀ ਕਿ ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਰੈਸਟਿੰਗਸ ਤਾਂ ਸੀਗਾ ਫਿਰ ਇਹਨਾਂ ਦਾ ਜਿਹੜਾ ਜਿਹੜੀ ਚੀਜ਼ਾਂ ਦੇ ਜਿਸ ਤਰ੍ਹਾਂ ਟਾਪਿੰਗਸ ਹੈ ਉਹ ਟਾਪਿੰਗਸ ਜਿਹੜੀਆਂ ਇਹਨਾਂ ਨੇ ਸਹੀ ਤਰੀਕੇ ਨਾਲ ਨਹੀਂ ਰੱਖੀਆਂ ਜਿਹੜੇ ਕੇਕ ਇਹਨਾਂ ਦੇ ਖਰਾਬ ਹੋ ਜਾਂਦੇ ਉਹ ਵੀ ਉਸੇ ਡੀਫ੍ਰੀਜ਼ਰ ਚ ਰੱਖ ਰਹੇ ਆ ਜਿਹਦੇ ਚ ਮਤਲਬ ਦੂਸਰੇ ਰੱਖ ਰਹੇ ਆ ਆਪਣੀ ਕਰੀਮਸ ਵਗੈਰਾ ਸੋ ਇਹਨਾਂ ਨੂੰ ਕਿਹਾ ਕਿ ਜਿਹੜੀ ਚੀਜ਼ਾਂ ਇਹ ਮੈਸ ਨਹੀਂ ਕਰਨਾ ਹੈ ਜਿਹੜੀ ਚੀਜ਼ ਜਿੱਥੇ ਟਾਪਿੰਗਸ ਰੱਖਨੇ ਹੁੰਦੇ ਟਾਪਿੰਗਸ ਰੱਖੋ ਜਿੱਥੇ ਤੁਸੀਂ ਆਪਣਾ ਕੇਕ ਬਣਾ ਕੇ ਰੱਖਨੇ ਹੁੰਦੇ ਕੇਕ ਬਣਾ ਕੇ ਰੱਖੋ ਇਹਨਾਂ ਦਨ ਇਹਨਾਂ ਦਨ ਚੀਜ਼ਾਂ ਨੂੰ ਮੈਸ ਨਾ ਕਰੂ ਤੇ ਜਿਹੜੀਆਂ ਚੀਜ਼ਾਂ ਇਹਨਾਂ ਦੇ ਵੱਲੋਂ ਇਸਤੇਮਾਲ ਕੀਤੀਆਂ ਜਾਂਦੀਆਂ ਸੀ ਉਹ ਗਰੰਟੀਡ ਨੇ ਉਹ ਚੀਜ਼ ਦੇਖ ਸੀ ਜੀ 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 ਗੁੱਡ ਰਿਚ ਕੰਪਨੀ ਦੀ ਇਹਨਾਂ ਕੋਲੋਂ ਟਾਪਿੰਗਸ ਯੂਜ਼ ਕੀਤੀ ਜਾ ਰਹੀ ਹੈ ਔਰ ਕੇਕ ਦੇ ਇਸ ਵਿੱਚ ਇਹਨਾਂ ਵੱਲੋਂ ਜਿਹੜੇ ਯੂਜ਼ ਕੀਤੇ ਜਾ ਰਹੇ ਆ ਉਹ ਠੀਕ ਨੇ ਪਰ ਕੁਝ ਚੀਜ਼ਾਂ ਜਿਹੜੀਆਂ ਨੇ ਇਹਨਾਂ ਨੇ ਧਿਆਨ 'ਚ ਨਹੀਂ ਰੱਖ ਰੇ ਤੋ ਹਾਈਜਨ ਕੰਡੀਸ਼ਨਸ ਨੇ ਇਹਨਾਂ ਨੂੰ ਕਿਹਾ ਕਿ ਪ੍ਰੋਪਰ ਧਿਆਨ ਚਾਹਾਂ ਸੰਪਲ ਲਈ ਤਿੰਨ ਸੰਪਲ ਲੈ ਲਈ ਜੀ ਫਿਰ ਹੋਰ ਵੀ ਲੋਕਾਂ ਨੂੰ ਕੀ ਮੈਸੇਜ ਹੈ ਕਿ ਦਿਵਾਲੀ ਦੇ ਸੀਜ਼ਨ ਕਰਕੇ ਚਾਹੀਦੀ ਜਿਹੜੀ ਰੂਟੀਨ ਜੀ ਤਰ੍ਹਾਂ ਦੀ ਮੈਂ ਤੁਹਾਨੂੰ ਦੱਸਿਆ ਜੀ ਕਿ ਮੇਰੇ ਵਟਸਐਪ ਦੇ ਉੱਤੇ ਇੱਕ ਮੈਸੇਜ ਆਇਆ ਸੀਗਾ ਕਿ ਇੱਥੇ ਕਿਹੜਾ ਹੋਟਸਪੈਲ ਦਾ ਕੰਮ ਚੱਲ ਗਿਆ ਕੇਕਸ ਦਾ ਤੋ ਇਹਨਾਂ ਦੀ ਇਸ ਕਰਕੇ ਚੈਕਿੰਗ ਕੀਤੀ ਜਾਈਏ ਆਦਰਵਾਇਜ਼ ਸਾਡੀ ਦਿਵਾਲੀ ਦੀ ਸੈਂਪਲਿੰਗ ਜਿਹੜੀ ਉਹ ਵੀ ਨਾਲ ਦੇ ਨਾਲ ਚੱਲ ਰਹੀ ਹੈ ਸਾਡੀ ਜਿਹੜੀ ਸਾਰੇ ਦੁਕਾਨਦਾਰਾਂ ਨੂੰ ਅਪੀਲ ਹੈ ਕਿ ਤੁਸੀਂ ਜਿਹੜਾ ਹੈ ਸਾਫ਼ ਸੁਥਰੀ ਤਰੀਕੇ ਦੇ ਨਾਲ ਆਪਣਾ ਖਾਂ-ਪੀਂਦੇ ਅਵਸਥਾ ਬਣਾਓ ਤੇ ਲੋਕਾਂ ਨੂੰ ਵਧੀਆ ਚੀਜ਼ਾਂ ਪਰੋਸੋ। ਸਰ ਇਹਨਾਂ ਨੂੰ ਕੀ ਕਾਰਵਾਈ ਕੀਤੀ ਜੀ ਤੁਹਾਡੇ ਕੋਲ ਸੈਂਪਲ ਲਏਗੇ।